ਇੱਧਰ ਪੰਜਾਹ ਪੰਜਾਹ ਰੁਪਏ ਦੀ ਸੇਲ ਆ ਜੀ, ਪੰਜਾਹ ਪੰਜਾਹ ਰੁਪਏ ਦੀ ਸੇਲ। ਇੱਧਰ ਜਰਾਬਾਂ ਜਰੂਬਾਂ ਲੱਗੀਆਂ ਹੋਈਆਂ, ਦੇਖ ਸਕਦੇ ਆ। ਇੱਧਰ ਵੀ ਡੇਢ ਡੇਢ ਸੌ ਦੇ ਵਿੱਚ ਤੁਹਾਨੂੰ ਕੱਪੜੇ ਮਿਲ ਜੂਗੇ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਆ ਤੁਹਾਨੂੰ। ਹੈਲੋ ਗਾਇਜ਼, I hope ਤੁਸੀਂ ਸਾਰੇ ਠੀਕ ਹੋਵੋਗੇ। ਸਾਡੇ ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਅਸੀਂ ਬਲੌਗ ਲੈ ਕੇ ਆਏ ਆ ਤੁਹਾਡੇ ਲਈ। ਅਸੀਂ ਚੱਲੇ ਆ ਜੀ ਹੁਸ਼ਿਆਰਪੁਰ ਸੰਡੇ ਮਾਰਕੀਟ, ਉਹ ਤੁਹਾਨੂੰ ਸਾਰੀ ਦਿਖਾਵਾਂਗੇ ਰਾਤ ਦਾ ਵਿਊ ਤੇ ਦਿਖਾਵਾਂਗੇ ਕਿਹੜੀਆਂ ਕਿਹੜੀਆਂ ਸੇਲਾਂ ਲੱਗੀਆਂ ਆ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਚਲੋ ਮਿਲਦੇ ਆ ਤੁਹਾਨੂੰ ਹੁਣ ਮਾਰਕੀਟ ਵਿੱਚ ਜਾ ਕੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਸੰਡੇ ਮਾਰਕੀਟ ਦਿਖਾਵਾਂਗੇ, ਰਾਤ ਦਾ ਵਿਊ ਦਿਖਾਵਾਂਗੇ। ਸੇਲਾਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ। ਰਾਤ ਦਾ ਕੁਛ ਛੇ ਵਜੇ ਦਾ ਟਾਈਮ ਆ ਜੀ। ਇੱਧਰ ਵੀ ਸੇਲਾਂ ਲੱਗੀਆਂ ਹੋਈਆਂ, ਦੇਖੋ ਸੋਲਾਂ ਦੀਆਂ ਸੇਲਾਂ ਲੱਗੀਆਂ ਹੋਈਆਂ, ਦੋ ਦੋ ਸੌ ਦਾ ਸੌ। ਟੋਪੀਆਂ ਜਰਾਬਾਂ ਬਥੇਰੀਆਂ ਆ ਚੁੱਕੀਆਂ ਆ ਹੁਣ, ਸੌ ਸੌ ਰੁਪਏ ਦੀ ਸੇਲ ਲੱਗੀ ਹੋਈ ਆ। ਅੱਗੇ ਚੱਲਦੇ ਆ ਹੁਣ, ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਲੱਗਾ ਹੋਇਆ। ਇੱਧਰ ਵੀ ਟੋਪੀਆਂ ਜਰਾਬਾਂ ਲੱਗੀਆਂ ਹੋਈਆਂ, ਦੇਖ ਸਕਦੇ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਸੇਲਾਂ ਸੇਲਾਂ ਹੀ ਆ, ਕੋਟੀਆਂ, ਕੋਟ ਸੈੱਟ। ਇੱਧਰ ਵੀ ਸੇਲ ਲੱਗੀ, ਸੌ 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 ਦੀ ਸੇਲ ਆ। ਕੋਟੀਆਂ ਲੈ ਲਓ, ਇਹਦੇ ਵਿੱਚੋਂ ਸਾਰਾ ਕੁਝ ਮਿਲ ਜਾਣਾ ਤੁਹਾਨੂੰ, ਟੌਪ ਵਗੈਰਾ ਹਨਾ, ਸਾਰੀਆਂ ਹੀ ਮਿਲ ਜਾਣੀਆਂ, ਕੋਟੀਆਂ ਵਗੈਰਾ ਸਾਰੇ ਤੁਹਾਨੂੰ ਮਿਲ ਜਾਣੇ। ਇੱਧਰ ਵੀ ਕੋਟੀਆਂ ਕੋਟੀਆਂ ਆ ਜੀ ਲੱਗੀਆਂ, ਦੋ ਦੋ ਸੌ ਦੀਆਂ ਕੋਟੀਆਂ, ਦੇਖ ਸਕਦੇ ਹੋ ਤੁਸੀਂ। ਇੱਧਰ ਸ਼ੋਲ ਵਗੈਰਾ ਕੋਟੀਆਂ ਸਾਰੇ ਹੀ ਤੁਹਾਨੂੰ ਦੋ ਦੋ ਸੌ ਦੇ ਵਿੱਚ ਮਿਲ ਜਾਣ। ਘੰਟਾ ਘਰ ਦੇ ਮੋਹਰੇ ਸੇਲਾਂ ਲੱਗਦੀਆਂ, ਸੰਡੇ ਸੇਲ ਵਿੱਚ ਹੀ ਡੇਢ ਡੇਢ ਸੌ ਦੀ, ਪਝੱਤਰ ਰੁਪਏ ਟੋਪ, ਸੌ ਰੁਪਏ ਦਾ ਟੋਪ ਇੱਥੋਂ ਤੁਹਾਨੂੰ ਮਿਲ ਜਾਊ।
ਹੂੰ ਇੱਧਰ ਵੀ ਸੌ ਸੌ ਦੀਆਂ ਕੋਟੀਆਂ ਕੋਟੀਆਂ ਸਭ ਤੁਹਾਨੂੰ ਇਨਰ ਵਗੈਰਾ, ਪਜਾਮੇ ਵਗੈਰਾ ਸਾਰੇ ਮਿਲ ਜਾਣਗੇ ਇੱਥੋਂ। ਇਹਨਾਂ ਤੋਂ ਤੁਸੀਂ ਛਾਂਟ ਕੇ ਲੈ ਸਕਦੇ ਹੋ। ਉਧਰ ਵੀ ਅੱਗੇ ਨਾਈਟ ਸੂਟ ਲੱਗੇ ਹੋਏ ਆ, ਤਿੰਨ ਤਿੰਨ ਸੌ ਦੇ ਵਿੱਚ ਨਾਈਟ ਸੂਟ ਲੱਗੇ ਹੋਏ ਆ। ਦੇਖੋ, ਫਰ ਵਾਲੇ ਆ ਪੂਰੇ ਗਰਮ, ਸਾਰੇ ਉੱਪਰ ਵੀ ਲੱਗੇ ਹੋਏ ਆ। ਬੱਚਿਆਂ ਦੇ ਕੱਪੜੇ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਇੱਧਰ ਜੈਂਟਸ ਵੀ ਮਿਲ ਜਾਣਗੇ ਤੁਹਾਨੂੰ। ਦੇਖੋ, ਇੱਦਾਂ ਫਰ ਵਾਲੀਆਂ ਜੈਕਟਾਂ ਇੱਦਾਂ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ, ਤਿੰਨ ਤਿੰਨ ਸੌ ਦੇ ਵਿੱਚ ਤੁਹਾਨੂੰ ਮਿਲ ਜਾਊਗੀ। ਇੱਧਰ ਵੀ ਗਰਮ ਹੀ ਆ ਸਾਰਾ, ਗਰਮਾ ਸਰਦੀਆਂ ਦਾ ਮਾਲ ਆ। ਬਹੁਤ ਵਧੀਆ ਵਧੀਆ ਦੇ ਜੈਕਟਾਂ ਦੇਖ ਸਕਦੇ। ਇੱਧਰ ਵੀ ਬੱਚਿਆਂ ਦੇ ਆ, ਵੱਡਿਆਂ ਦੇ ਵੀ ਵਿੱਚ ਲੱਗੇ ਹੋਏ ਆ। ਹੁਸ਼ਿਆਰਪੁਰ ਸੰਡੇ ਮਾਰਕੀਟ। ਇੱਧਰ ਪੰਜ ਪੰਜ ਸੌ ਦੀ ਜੈਕਟ ਲੱਗੀ ਹੋਈ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਪੰਜ ਪੰਜ ਸੌ ਦੀ ਜੈਕਟ। ਇੱਧਰ ਜੁੱਤੀਆਂ ਦੀ ਸੇਲ ਲੱਗੀ ਹੈ ਜੀ, ਪੰਜਾਬ ਬੂਟ ਹਾਊਸ ਦੇ ਮੋਹਰੇ ਬਾਹਰ ਕੱਢ ਕੇ ਲਗਾਈ ਗਈ ਹੈ ਉਹਨਾਂ ਨੇ, ਸਿਰਫ ਦੋ ਦੋ ਸੌ ਦੀ ਜੁੱਤੀ। ਰਸ਼ ਇੱਥੇ ਵੀ ਕਾਫੀ ਲੈ। ਚਲੋ, ਇੱਧਰ ਵੀ ਸਾਰੇ ਕੱਪੜੇ ਹੀ ਲੱਗੇ ਹੋਏ ਆ, ਕੋਟੀਆਂ ਵਗੈਰਾ ਤਿੰਨ ਤਿੰਨ ਸੌ ਦੀਆਂ। ਅੰਦਰ ਵੀ ਜੈਕਟਾਂ ਲੱਗੀਆਂ। ਇੱਧਰ ਬੂਟ ਆ ਗਏ ਜੀ, ਆਦੇ ਬੂਟ ਸੇਲ ਲੱਗੀ ਆ ਮੋਰੇ। ਜੈਕਟਾਂ, ਕੋਟੀਆਂ, ਬੂਟ, ਸੇਲਾਂ ਹੀ ਸੇਲਾਂ ਆ ਜੀ ਲੱਗੀਆਂ ਆ। ਰਾਤ ਨੂੰ ਵੀ ਕਾਫੀ ਰਸ਼ ਪਿਆ ਹੋਇਆ ਹੈ, ਕਾਫੀ ਦੁਨੀਆ ਰਾਤ ਨੂੰ ਵੀ ਆਉਂਦੀ ਆ, ਦਿਨੇ ਤਾਂ ਰਸ਼ ਹੁੰਦਾ ਹੀ ਹੁੰਦਾ। ਇੱਧਰ ਬੂਟਾਂ ਦੀ ਸਾਢੇ ਤਿੰਨ ਸੌ ਦੀ ਸੇਲ ਲੱਗੀ ਹੋਈ ਆ। ਇੱਧਰ ਵੀ ਸੌ ਸੌ ਦੀਆਂ ਕੋਟੀਆਂ ਲੱਗੇ, ਇਨਰ ਵਗੈਰਾ, ਪਜਾਮੇ ਦੇਖ ਸਕਦੇ ਹੋ ਤੁਸੀਂ ਸਾਰੇ। ਵਿੱਚ ਸਟੋਲ ਵੀ ਹੈਗੇ ਆ ਤੇ ਕੋਟੀਆਂ ਵਗੈਰਾ ਵੀ ਸਾਰੀਆਂ ਹੀ ਲੱਗੀਆਂ ਹੋਈਆਂ ਸੌ ਸੌ ਰੁਪਏ ਦੇ ਵਿੱਚ, ਸਿਰਫ ਸੌ ਸੌ ਰੁਪਏ ਦੇ ਵਿੱਚ। ਠੀਕ ਆ ਜੀ, ਇਹ ਘੰਟਾ ਘਰ ਦੇ ਕੋਲ ਹੀ ਆ ਲੱਗੀ ਹੋਈ।
ਰਸ਼ ਤੁਸੀਂ ਦੇਖ ਸਕਦੇ, ਕਾਫੀ ਰਸ਼ ਆ। ਇੱਥੇ ਵੀ ਸੂਟਾਂ ਦੀ ਸੇਲ ਲੱਗਦੀ ਹੈ ਜੀ, ਤਿੰਨ ਤਿੰਨ ਸੌ ਦੀ ਗਰਮ ਸੂਟ। ਹੁਣ ਤਾਂ ਚੱਕ ਲਏ ਆ ਇਹਨਾਂ ਨੇ। ਇੱਥੇ ਵੀ ਤਿੰਨ ਤਿੰਨ ਸੌ ਦੀ ਗਰਮ ਸੂਟਾਂ ਦੀ ਸੇਲ ਲੱਗਦੀ ਹੈ ਰੋਜ਼, ਮਤਲਬ ਕਿ ਸੰਡੇ ਵਾਲੇ ਦਿਨ ਰੋਜ਼ ਲੱਗਦੀ ਹੈ। ਇੱਧਰ ਵੀ ਜੈਕਟਾਂ ਵਗੈਰਾ ਲੱਗੀਆਂ ਆ, ਪੰਜ ਪੰਜ ਸੌ ਦੀਆਂ ਹੀ ਆ ਜੈਕਟਾਂ। ਹੂੰ ਹੂੰ ਰਾਤ ਨੂੰ ਵੀ ਤੁਸੀਂ ਰਸ਼ ਦੇਖ ਸਕਦੇ ਆ। ਇੱਧਰ ਵੀ ਲੱਗੀਆਂ ਕਮੀਜ਼ਾਂ ਦੀਆਂ ਸੇਲਾਂ ਲੱਗੀਆਂ ਤਿੰਨ ਤਿੰਨ ਸੌ ਰੁਪਏ ਦੇ ਵਿੱਚ। ਇੱਧਰ ਪੰਜਾਹ ਪੰਜਾਹ ਰੁਪਏ ਦੀ ਸੇਲ ਆ ਜੀ, ਪੰਜਾਹ ਪੰਜਾਹ ਰੁਪਏ ਦੀ ਸੇਲ। ਇੱਧਰ ਜਰਾਬਾਂ ਜਰੂਬਾਂ ਲੱਗੀਆਂ ਹੋਈਆਂ, ਸੇਲਾਂ ਹੀ ਆ ਕਾਫੀ ਹੁਣ। ਕਾਫੀ ਰਸ਼ ਪਿਆ ਹੋਇਆ, ਸੌ ਸੌ ਦੀ ਸੇਲ ਆ ਇੱਧਰ ਲੱਗੀ ਹੋਈ। ਰਸ਼ ਚੈੱਕ ਕਰ ਸਕਦੇ ਹੋ ਤੁਸੀਂ, ਰਾਤ ਨੂੰ ਵੀ ਕਾਫੀ ਰਸ਼ ਆ। ਨਿਆਣਿਆਂ ਦੇ ਕੱਪੜੇ ਵੀ ਕਾਫੀ ਆ ਘੱਟ ਰੇਟ ਤੇ, ਸੌ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਇੱਧਰ ਜੈਕਟਾਂ ਦੀ ਸੇਲ ਲੱਗੀ ਹੋਈ ਆ, ਇਹ ਵੀ ਤਿੰਨ ਤਿੰਨ ਸੌ ਦੇ ਵਿੱਚ ਤੁਹਾਨੂੰ ਮਿਲ ਜਾਊਗੇ। ਦੇਖ ਸਕਦੇ ਆ, ਇੱਧਰ ਵੀ ਡੇਢ ਡੇਢ ਸੌ ਦੇ ਵਿੱਚ ਤੁਹਾਨੂੰ ਕੱਪੜੇ ਮਿਲ ਜਾਊਗੇ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਆ, ਤੁਹਾਨੂੰ ਹੁੱਡੀਜ਼ ਮਿਲ ਜਾਊਗੀ। ਇੱਥੇ ਹੀ ਬਲੌਗ the and ਕਰਦੇ ਹਾਂ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੇ ਬਲੌਗ ਵਿੱਚ, ਤਦ ਤੱਕ ਲਈ ਬਾਏ ਬਾਏ।